2 ਕਰੋੜ ਮੰਗਿਆ, ਸਾਨੂੰ ਉਹਦੇ 'ਚ ਮਤਲਬ ਡੇਢ ਮਿਲ ਗਿਆ, ਸਾਨੂੰ ਸੈਟਿਸਫੈਕਸ਼ਨ ਤਾਂ ਹੈ ਨਾ। ਇਹ 'ਚ ਤਾਂ ਕੋਈ ਸੈਟਿਸਫੈਕਸ਼ਨ ਹੀ ਹੈ ਨਹੀਂ ਕਿ ਕੀ ਪਤਾ ਕੀ ਦੇਣਾ ਕੀ ਨਹੀਂ ਦੇਣਾ।
ਕਿੱਲੇ ਮਗਰ 1000 ਗਜ, 200 ਗਜ ਹੈਗੀ ਕਮਰਸ਼ੀਅਲ ਜਗ੍ਹਾ, ਤੇ 1000 ਗਜ ਦੇ ਪਲਾਟ ਲੈ ਲਓ, ਚਾਹੇ 500 ਗਜ ਦੇ ਲੈ ਲਓ, ਚਾਹੇ 250-250 ਗਜ ਦੇ ਚਾਰ ਪਲਾਟ ਇੱਕ ਕਿੱਲੇ ਮਗਰ ਉਹ ਮਿਲਣੇ ਆ। ਉਹ 26,000 ਰੁਪਏ ਗਜ ਸਰਕਾਰ ਨੇ ਰੇਟ ਰੱਖਿਆ। ਉਹ ਚਾਹੇ ਉਹ ਜ਼ਿਮੀਂਦਾਰ ਰੱਖੇ, ਚਾਹੇ ਉਹ ਵੇਚੇ, ਉਹਦੀ ਹਿੱਸਾ।
1000 ਗਜ ਕਿੱਲੇ ਮਗਰ ਦੇਣਾ ਇਹਨਾਂ ਨੇ, 3 ਸਾਲਾਂ 'ਚ ਦੇਣਾ। ਹੁਣ ਕਿਹੜੀਆਂ ਕਿਵੇਂ ਕਿਸ਼ਤਾਂ 'ਚ ਦੇਣਗੇ, ਕਿਵੇਂ ਨਹੀਂ। ਜਾਨੂੰ ਹੁਣ ਜਿਹੜੀ ਬਾਹਰ ਰੇਟ ਆ ਉਹ ਹੁਣ ਕੀ ਨੇ, ਜਾਨੂੰ 3 ਸਾਲਾਂ ਨੂੰ ਕੀ ਰੇਟ ਹੋਣੇ ਨੇ।
ਇਹ ਸਰਕਾਰ ਨੇ ਸਾਰਾ ਇਹ ਨਕਸ਼ਾ ਬਣਾ ਕੇ ਵਧੀਆ ਖੁੱਲ੍ਹੇ ਡੁੱਲੇ ਰੋਡ ਹੋਣਗੇ ਤੇ ਖੁੱਲ੍ਹੀ ਵਧੀਆ ਮਾਰਕੀਟਾਂ ਹੋਣਗੀਆਂ। ਮਾਰਕੀਟ ਜਿਸ ਜਗ੍ਹਾ ਤੇ ਜਾਈ ਉਸ ਜਗ੍ਹਾ ਦੇ ਬਾਕੀ ਜਿਹੜੇ ਬਿਜ਼ਨਸ ਦੇ ਬਣਾਉਣਗੇ ਪੁਆਇੰਟ, ਮਤਲਬ ਜੋ ਇੰਡਸਟਰੀ ਏਰੀਆ, ਉਹ ਵੀ ਵਧੀਆ ਤਰੀਕੇ ਨਾਲ ਬਣੂਗਾ।
ਗੌਰਮੈਂਟ ਦਾ ਕੀ ਆ, ਕੋਲੇ ਸਾਡੇ ਆ ਕੀ ਸੀਗਾ ਆਪਣੇ ਬਣਿਆ ਬਾਈ ਸਿਟੀ ਸੈਂਟਰ ਜਿਹਾ, ਉਹ ਵਿਚਾਰੇ ਲੋਕਾਂ ਨੇ ਆਲੇ ਦੁਆਲੇ ਪਲਾਟ ਲੈ ਲਏ, ਮਹਿੰਗੀਆਂ ਜ਼ਮੀਨਾਂ ਲੈ ਲਈਆਂ, ਮੁੜ ਕੇ ਵਿਚਾਲੇ ਹੀ ਖੜਾ, ਉਹ ਸਾਰਾ ਡੁੱਬ ਗਿਆ ਉਹਨਾਂ ਨੇ। ਹੁਣ ਜੇ ਸਾਨੂੰ ਉਹਨਾਂ ਨੇ ਕਲੋਨੀਆਂ 'ਚ ਬਾੜਤਾ ਜਾ ਕੇ ਅਰਬਨ ਸਟੇਟ, ਸਾਨੂੰ ਡੰਗਰ ਕਿੱਥੇ ਰੱਖਣ ਦੇਣੇ ਨੇ? ਸਾਨੂੰ ਕਿੱਥੇ ਡੰਗਰ ਰੱਖਣ ਦੇਣੇ ਨੇ ਉਹਨਾਂ ਨੇ? ਫਿਰ ਅਰਬਨ ਸਟੇਟ ਜਦੀ ਗੁਆਂਢੀ ਨੇ ਕਹਿ ਦੇਣਾ ਗੋਹੇ ਦਾ ਮੁਸਕ ਆਉਂਦਾ ਭਾਈ ਇਹਨਾਂ ਦੇ ਘਰੋਂ।
ਕੋਈ ਵੀ ਪਿੰਡ ਉੱਜੜਦਾ, ਉਹ 'ਚੋਂ 30% ਲੋਕ ਜਿਹੜੇ ਆ ਮਾੜੇ ਮੋਟੇ ਕਾਮਯਾਬ ਰਹਿੰਦੇ ਆ, 70% ਉੱਜੜ ਜਾਂਦੇ ਆ। ਜਿਹਨੂੰ ਆਪਾਂ ਉਜਾੜਾ ਹੀ ਮੰਨ ਕੇ ਚੱਲੋ, ਜਦੋਂ ਪਿੰਡੋਂ ਉੱਠਣਾ ਨਾ, ਉਹ ਉਜਾੜਾ ਹੀ ਮੰਨੋ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਸੋ Ludhiana ਦੇ ਵਿੱਚ ਇੱਕ ਪ੍ਰੋਜੈਕਟ ਹੈ, ਉਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਔਰ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਐਕਵਾਇਰ ਕੀਤੀਆਂ ਜਾਣੀਆਂ ਨੇ ਔਰ ਇਸ ਅਰਬਨ ਪ੍ਰੋਜੈਕਟ ਦੇ ਤਹਿਤ ਇੱਕ ਅਰਬਨ ਕਲੋਨੀ ਬਣਾਈ ਜਾਊਗੀ, ਜਿਸ ਦੇ ਵਿੱਚ ਬਹੁਤ ਸਾਰੇ ਪਿੰਡ ਆ ਰਹੇ ਨੇ ਔਰ ਇਹਨਾਂ ਦੇ ਵਿੱਚੋਂ ਇੱਕ ਨਾਮ ਠੱਕਰਾਲ ਪਿੰਡ ਦਾ ਵੀ ਆਇਆ ਸੀ। ਠੱਕਰਾਲ ਪਿੰਡ ਦੱਸਿਆ ਜਾ ਰਿਹਾ ਸੀ ਕਿ ਇਸ ਪ੍ਰੋਜੈਕਟ ਦੇ ਅੰਡਰ ਹੈ ਔਰ ਜ਼ਮੀਨਾਂ ਨੇ ਜਿਹੜੀਆਂ ਉਹ ਐਕਵਾਇਰ ਹੋਣਗੀਆਂ। ਤੇ ਸਾਡੇ ਨਾਲ ਇਸ ਵੇਲੇ ਠੱਕਰਾਲ ਪਿੰਡ ਦੇ ਸਰਪੰਚ ਮੌਜੂਦ ਨੇ, ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਕਹਿੰਦੇ ਕਿ ਕਰੋੜਾਂ ਰੁਪਇਆ ਬਣਨਾ ਕਿਸਾਨਾਂ ਨੂੰ ਇਸ ਵੇਲੇ, ਕਰੋੜਾਂ ਰੁਪਇਆ ਖਾਤੇ ਦੇ ਵਿੱਚ ਆਊਗਾ ਜ਼ਮੀਨਾਂ ਅਗਰ ਐਕਵਾਇਰ ਹੁੰਦੀਆਂ ਨੇ। ਕੀ ਸੋਚਦੇ ਹੋ ਇਸ ਚੀਜ਼ ਦੇ ਬਾਰੇ?
ਨਹੀਂ, ਸਰਕਾਰ ਜਿਹੜੀ ਲੈਂਡ ਪੂਲਿੰਗ, ਮਤਲਬ ਲੋਕ ਤਾਂ ਕਹਿ ਰਹੇ ਵੀ ਐਕਵਾਇਰ ਹੋ ਰਹੀ ਹੈ, ਐਕਵਾਇਰ ਨਹੀਂ, ਇਹ ਲੈਂਡ ਪੂਲਿੰਗ ਪਾਲਿਸੀ ਆ, ਜ਼ਿਮੀਂਦਾਰ ਨਾਲ ਮਤਲਬ ਉਹਦੀ ਰਾਏ ਦੇ ਨਾਲ ਬਣਾਈ ਜਾਊਗੀ। ਇਹ ਮਤਲਬ ਇੱਕ ਬਹੁਤ ਵਧੀਆ ਪ੍ਰੋਜੈਕਟ ਆ। ਇਹਦੇ ਨਾਲ ਜਾਣੀ ਕਿ ਜਿਹੜੀਆਂ ਕਲੋਨੀਆਂ ਨੇ ਵਧੀਆ ਢੰਗ ਨਾਲ ਕੱਟੀਆਂ ਜਾਣਗੀਆਂ, ਜਿੰਨੇ ਮਤਲਬ ਕਮਰਸ਼ੀਅਲ ਪਲਾਟ ਬਣਨੇ ਆ, ਮਾਰਕੀਟ ਬਣਨੀ ਆ ਪੂਰੀ ਵਧੀਆ ਖੁੱਲ੍ਹੇ ਡੁੱਲੇ ਤੇ ਵਧੀਆ ਵਧੀਆ ਏਰੀਆ ਬਣਨਾ ਪੂਰਾ ਐਨ, ਮਤਲਬ ਨਿਊ Ludhiana ਬਣੂਗਾ ਇਹਦੇ ਨਾਲ।
ਲੱਗਦਾ ਨਹੀਂ ਵੀ ਕਈ ਜਗ੍ਹਾ ਤੇ ਤਾਂ ਵਿਰੋਧ ਵੀ ਬਹੁਤ ਜ਼ਿਆਦਾ ਹੋ ਰਿਹਾ ਇਸ ਦਾ?
ਵਿਰੋਧ ਤਾਂ ਹੁਣ ਮਤਲਬ ਜਿਨ੍ਹਾਂ ਨੇ ਜੇ ਕਲੋਨਾਈਜ਼ਰਾਂ ਨੇ ਚੱਕੀ ਹੋਈਆਂ ਨੇ ਜ਼ਮੀਨਾਂ 50-50 ਏਕੜ, 100-100 ਏਕੜ, ਉਹਨਾਂ ਦਾ ਜ਼ਿਮੀਂਦਾਰ ਨੂੰ ਇਹਦੇ 'ਚ ਫਾਇਦਾ ਹੋ ਰਿਹਾ ਪੂਰਾ। ਜ਼ਿਮੀਂਦਾਰ ਦੀ ਹੁਣ ਕਰੋੜ ਰੁਪਈਏ ਨੂੰ ਇੱਕ ਕਿੱਲਾ ਜ਼ਮੀਨ ਲੈ ਕੇ ਉਹ ਗਾਹਾਂ 10-10 ਕਰੋੜ ਨੂੰ ਮਤਲਬ ਪਲਾਟ ਕੱਟ ਕੇ ਵੇਚਦੇ ਆ ਕਲੋਨਾਈਜ਼ਰ। ਇਹ ਸਰਕਾਰ ਨੇ ਹੁਣ ਆਪਣੇ ਆਪ ਪਲਾਟ ਕੱਟ ਕੇ ਜ਼ਿਮੀਂਦਾਰ ਨੂੰ 1000 ਰੁਪਈਆ ਗਜ ਦਾ ਪਲਾਟ ਦਾ ਦੇਣਾ ਤੇ 200 ਰੁਪਈਆ 1000 ਗਜ ਪਲਾਟ ਦਾ ਦੇਣਾ, ਪਲਾਟ ਦੇਣਾ, ਇੱਕ 200 ਗਜ ਦੀ ਕਮਰਸ਼ੀਅਲ ਲੈਂਡ ਦੇਣੀ ਆ ਨਾਲ।
ਇਹ ਤੁਸੀਂ ਕਿੱਥੋਂ ਸੁਣਿਆ ਜਾਂ ਕਿੱਥੇ ਗਏ ਇਸ ਚੀਜ਼ ਦੇ ਬਾਰੇ ਦੱਸਿਆ ਗਿਆ ਸੀਗਾ?
ਇਹ ਅਸੀਂ ਗਲਾਡਾ ਦਫ਼ਤਰ ਮੇਨ ਇਹਨਾਂ ਦੇ ਚੀਫ, ਉਹਨਾਂ ਨਾਲ ਗੱਲ ਹੋਈ ਹੈ।
ਸਾਰੀ ਵੈਰੀਫਾਈ ਕਰਿਆ ਵੀ ਪਹਿਲਾਂ ਕਹਿ ਰਹੇ ਵੀ ਠੱਕਰਵਾਲ ਪਿੰਡ ਵੀ ਵਿੱਚ ਆ ਰਿਹਾ, ਉਹਦੇ ਬਾਰੇ ਵੀ ਠੱਕਰਵਾਲ ਪਿੰਡ ਦੀ ਜ਼ਮੀਨ ਨਹੀਂ, ਵੈਸੇ ਲਲ ਤੋਂ ਖੇੜੀ ਝਮੇੜੀ ਤੇ ਆਪਣੇ 3K ਆ ਰਿਹਾ।
ਤਰੀਕੇ ਨਾਲ ਸਾਰੀ ਜ਼ਮੀਨ ਆ ਰਹੀ, ਅੱਧੀ ਆ ਰਹੀ ਹੈ?
ਨਹੀਂ, 3K ਥੋੜ੍ਹੀ ਕੁਛ ਆ ਰਹੀ ਹੈ, ਜ਼ਿਆਦਾ ਨਹੀਂ ਆ ਰਹੀ, ਅੱਧੀ ਕੁ 50% 3K ਦੀ।
ਹੂੰ
ਕੁਛ ਲੋਕ ਤਾਂ ਆਪਣੇ ਆਪ ਕਹਿ ਰਹੇ ਵੀ ਸਾਡੀ ਜ਼ਮੀਨ ਵਿੱਚ ਪਵਾਓ, ਉਹ ਨਕਸ਼ੇ ਦੇ ਵਿੱਚ ਪਈ ਨਹੀਂ ਸੀ ਉਹਨਾਂ ਦੇ। ਮੈਨੂੰ ਖੁਦ ਨੂੰ ਫੋਨ ਆਇਆ ਵੀ ਤੁਸੀਂ ਇਹ ਸਾਡੇ 4 ਏਕੜ ਜ਼ਮੀਨ ਆ, NRI ਬੰਦੇ ਨੇ, ਉਹ ਕਹਿੰਦੇ ਵੀ ਸਾਡੀ ਇਹਦੇ 'ਚ ਜ਼ਮੀਨ ਪਵਾਓ।
ਹੂੰ ਵੀ ਲੋਕ ਕਹਿੰਦੇ ਨੇ ਵੀ ਸਾਡੀ ਜ਼ਮੀਨ ਇਸ ਪ੍ਰੋਜੈਕਟ 'ਚ ਪਾਓ ਤੇ ਸਾਨੂੰ ਸਰਕਾਰ ਵੱਲੋਂ ਪੈਸਾ ਵੀ ਮਿਲੂ ਤੇ ਜਿਹੜਾ ਤੁਸੀਂ ਕਹਿੰਦੇ ਹੋ 1000 ਗਜ ਮਿਲਣਾ ਆ ਹਨਾ, ਉਹ ਵੀ ਮਿਲੂਗਾ ਨਾਲ।
1000 ਗਜ ਲੈ ਲਓ ਚਾਹੇ ਕਿੱਲੇ ਮਗਰ 1000 ਗਜ ਤੇ 200 ਰੁਪਈਆ, 200 ਗਜ ਹੈਗੀ ਕਮਰਸ਼ੀਅਲ ਜਗ੍ਹਾ, ਤੇ 1000 ਗਜ ਦੇ ਪਲਾਟ ਲੈ ਲਓ ਚਾਹੇ 500 ਗਜ ਦੇ ਲੈ ਲਓ, ਚਾਹੇ 250-250 ਗਜ ਦੇ 4 ਪਲਾਟ ਇੱਕ ਕਿੱਲੇ ਮਗਰ ਉਹ ਮਿਲਣੇ ਆ।
ਹੂੰ
ਉਹ 26,000 ਰੁਪਏ ਗਜ ਸਰਕਾਰ ਨੇ ਰੇਟ ਰੱਖਿਆ, ਉਹ ਚਾਹੇ ਜ਼ਿਮੀਂਦਾਰ ਰੱਖੇ ਚਾਹੇ ਉਹ ਵੇਚੇ, ਉਹਦੀ ਇੱਛਾ।
ਤੁਹਾਨੂੰ ਲੱਗਦਾ ਹੈ ਕਿ ਇਹ ਪ੍ਰੋਜੈਕਟ ਵੀ ਇਹ ਸਹੀ ਹੈ ਜਾਂ ਗਲਤ ਹੈ, ਜਿਸ ਤਰ੍ਹਾਂ ਵੀ ਚੱਲਦਾ ਪਿਆ ਵਾ, ਜ਼ਮੀਨਾਂ ਜਿਹੜੀਆਂ ਨੇ ਪ੍ਰੋਜੈਕਟ ਦੇ ਤਹਿਤ ਆਉਣਗੀਆਂ?
ਦੇਖੋ, ਸਾਨੂੰ ਹਾਲ ਦੀ ਘੜੀ ਤਾਂ ਠੀਕ ਲੱਗ ਰਿਹਾ, ਜੋ ਅਸੀਂ ਸ਼ਹਿਰੀ ਏਰੀਏ ਦੇ ਵਿੱਚ ਰਹਿ ਰਹੇ ਹਾਂ। ਇੱਥੇ ਜਿਵੇਂ ਆਮ ਦੂਜੇ ਪ੍ਰਾਈਵੇਟ ਕਲੋਨਾਈਜ਼ਰ ਕੱਟ ਕੇ ਜਾਂਦੇ ਨੇ ਕਲੋਨੀਆਂ, ਉਹ ਕੋਈ ਸੜਕਾਂ ਤੰਗ ਪਾ ਜਾਂਦੇ ਆ ਜਾਂ ਸੜਕਾਂ, ਇਹਨਾਂ ਸਰਕਾਰ ਨੇ ਪੂਰੀਆਂ ਖੁੱਲ੍ਹੀਆਂ ਸੜਕਾਂ, ਪੂਰਾ ਵਧੀਆ ਮਾਰਕੀਟ ਬਣਾਉਣੀ ਆ, ਜਿਵੇਂ ਜਿਵੇਂ ਨਕਸ਼ਿਆਂ ਦੇ ਹਿਸਾਬ ਨਾਲ ਪੂਰੀ ਵਧੀਆ ਮਤਲਬ ਡਿਵੈਲਪਮੈਂਟ ਕਰਨੀ ਆ। ਆਮ ਵੀ ਡਿਵੈਲਪਮੈਂਟ ਤਾਂ ਪਹਿਲਾਂ ਵੀ ਹੋ ਰਹੀ ਆ, ਇਹ ਸਰਕਾਰ ਕਰਨ ਲੱਗੀ ਬਸ। ਇਹਦੇ 'ਚ ਮਤਲਬ ਇਹ ਹੋਇਆ ਸਰਕਾਰ ਆਪ ਖੁਦ ਵਿੱਚ ਆ ਕੇ ਜ਼ਿਮੀਂਦਾਰਾਂ ਤੋਂ ਸਿੱਧੀ ਜ਼ਮੀਨ ਲੈਣ ਲੱਗ ਗਈ। ਉਹਦੇ ਨਾਲ ਵੀ ਜ਼ਿਮੀਂਦਾਰ ਦਾ ਇਹਦੇ 'ਚ ਫਾਇਦਾ 100%, ਜ਼ਿਮੀਂਦਾਰ ਨੂੰ ਇਹਦੇ 'ਚ ਕੋਈ ਨੁਕਸਾਨ ਨਹੀਂ, ਜ਼ਿਮੀਂਦਾਰ ਨੂੰ ਇਹਦੇ 'ਚ ਫਾਇਦਾ, ਥੋੜ੍ਹੀ ਸਮਝਣ ਦੀ ਲੋੜ ਆ।
ਇਹਨੂੰ ਸਮਝਾਇਆ ਕਿਸ ਤਰੀਕੇ ਨਾਲ ਜਾਊਗਾ? ਕਿਉਂਕਿ ਕਿਸਾਨ ਤਾਂ ਇਹ ਕਹਿੰਦੇ ਪਏ ਨੇ, ਵਿਰੋਧਤਾ ਹੋ ਰਹੀ ਹੈ, ਤੁਸੀਂ ਦੇਖਿਆ ਹੋਣਾ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਵੀ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਇਸ ਦਾ, ਵੀ ਇਹ ਨਹੀਂ ਹੋਣਾ ਚਾਹੀਦਾ, ਵੀ ਅਗਰ ਜ਼ਮੀਨਾਂ ਸਾਰੀਆਂ ਕੋਲੋਨਾਈਜ਼ ਹੋ ਜਾਣਗੀਆਂ ਤਾਂ ਉਸ ਤੋਂ ਬਾਅਦ ਫਿਰ ਖੇਤੀ ਪ੍ਰਧਾਨ ਸੂਬਾ ਪੰਜਾਬ ਤਾਂ ਫਿਰ ਖੇਤੀ ਵੀ ਨਹੀਂ ਰਹਿਣੀ ਹੈਗੀ।
ਚਲੋ ਕੁਐਰ ਤਾਂ ਪਹਿਲਾਂ ਵੀ ਹੁੰਦੀਆਂ ਆਈਆਂ ਨੇ ਜੀ, ਕੁਐਰ ਤਾਂ ਹੁਣ ਪਹਿਲਾਂ ਲੈ ਲਓ, ਚੰਡੀਗੜ੍ਹ ਤੋਂ ਲੈ ਲਓ, ਬੰਬੇ ਲਾ ਲਓ, ਦਿੱਲੀ ਲਾ ਲਓ, ਕੁਐਰ ਤਾਂ ਆਪਣੇ ਲੁਧਿਆਣੇ 'ਚ ਹੀ ਪਹਿਲਾਂ ਵੀ ਹੁੰਦੀਆਂ ਆਈਆਂ ਨੇ, ਪੂਰੇ ਪੰਜਾਬ 'ਚ ਵੀ ਪਹਿਲਾਂ ਹੁੰਦੀਆਂ ਆਈਆਂ ਨੇ। ਉਦੋਂ ਵੀ ਖੇਤੀ ਦਾ ਕੰਮ ਤਾਂ ਉਦੋਂ ਵੀ ਚੱਲ ਰਿਹਾ ਸੀ, ਹੁਣ ਵੀ ਖੇਤੀ ਦੀ ਕੋਈ ਐਡੀ ਪ੍ਰੋਬਲਮ ਨਹੀਂ ਆਉਣੀ, ਕਿਉਂ ਇਹ ਲੁਧਿਆਣੇ ਦੇ ਨੇੜੇ ਨੇੜੇ ਜ਼ਮੀਨ ਆ ਸਾਰੀ। ਇਹ ਤਾਂ ਜੇ ਇਹ ਜਿਵੇਂ ਸਰਕਾਰ ਨਹੀਂ ਕਰੂ ਤਾਂ ਪ੍ਰਾਈਵੇਟ ਕਲੋਨਾਈਜ਼ਰ ਖਰੀਦ ਕੇ ਕੱਟਣਗੇ, ਉਦੋਂ ਵੀ ਤਾਂ ਖੇਤੀ ਦਾ ਮਤਲਬ ਹੋਣਾ ਹੀ ਆ ਨੁਕਸਾਨ। ਇਹ ਚਲੋ ਸਰਕਾਰ ਨੇ ਇੱਕਦਮ ਕਰਨਾ ਵਾ ਵੀ ਜ਼ਿਮੀਂਦਾਰਾਂ ਨਾਲ ਸਿੱਧੀ ਗੱਲਬਾਤ ਕਰਕੇ ਵਧੀਆ ਢੰਗ ਨਾਲ ਕਲੋਨੀ ਕੱਟ ਕੇ ਤੇ ਉਹ ਵੇਚਣਾ, ਨਹੀਂ ਤਾਂ ਕਲੋਨਾਈਜ਼ਰ ਆਪ ਵੀ ਖਰੀਦ ਰਹੇ ਨੇ, ਆਪ ਵੀ 100-100 ਕਿੱਲਾ 50-50 ਕਿੱਲਾ ਇਸੇ ਲੈਂਡ ਦੇ ਵਿੱਚ ਉਹਨਾਂ ਦਾ ਵੀ ਆ, ਉਹਨਾਂ ਨੇ ਵੀ ਕਲੋਨੀਆਂ ਕੱਟਣੀਆਂ।
ਯਾਨੀ ਕਿ ਜਿਹੜੇ ਕਲੋਨਾਈਜ਼ਰ ਨੇ ਪਹਿਲਾਂ ਜ਼ਮੀਨ, ਮੇਰੇ ਖਿਆਲ ਵਿੱਚ ਇੱਥੇ ਵੀ ਕਲੋਨੀ ਕੋਈ ਕੱਟਣ ਨੂੰ ਤਿਆਰ ਸੀਗੀ, ਉਹਦਾ ਨਾਮ ਮੈਂ ਭੁੱਲ ਗਿਆ, ਵੀ ਉਹਨਾਂ ਨੇ ਵੀ 100-100 ਕਿੱਲਾ ਇਕੱਠਾ ਖਰੀਦਿਆ। It means ਉਹਨਾਂ ਨੂੰ ਪਤਾ ਸੀਗਾ ਇਸ ਚੀਜ਼ ਦੇ ਪ੍ਰੋਜੈਕਟ ਦੇ ਬਾਰੇ ਪਹਿਲਾਂ।
ਨਹੀਂ ਪਤਾ ਨਹੀਂ, ਵੈਸੇ ਹੀ Ludhiana ਵੱਧ ਰਿਹਾ, Ludhiana ਵੈਸੇ ਹੀ ਵੱਧ ਰਿਹਾ, ਉਹਨਾਂ ਨੂੰ ਪਤਾ ਤਾਂ ਨਹੀਂ ਪਹਿਲਾਂ ਹੀ ਵੱਧ ਰਿਹਾ। ਉਹਦਾ ਕਲੋਨੀਆਂ ਤਾਂ ਆਮ ਵੀ ਕੱਟ ਹੀ ਰਿਹਾ, ਜਦੋਂ ਲੁਧਿਆਣੇ ਦਾ ਵਾਧਾ ਹੋਣਾ ਤਾਂ ਕਲੋਨੀਆਂ ਕੱਟ ਹੀ ਰਹੇ ਨੇ। ਤਾਂ ਉਹਦਾ ਮਤਲਬ ਉਹ ਵੀ ਆਪਦਾ ਜਿਵੇਂ ਜਿਵੇਂ ਉਹਨਾਂ ਨੂੰ ਸਿਸਟਮ ਕਿਸੇ ਰੋਡ 'ਤੇ ਲੱਗਦਾ ਵੀ ਆਹ ਰੋਡ ਡਿਵੈਲਪਮੈਂਟ ਹੋਣ ਵਾਲੀ ਆ, ਉਹ ਡਿਵੈਲਪਮੈਂਟ ਉਹ ਤਾਂ ਆਪਦੇ ਤਰੀਕੇ ਨਾਲ ਆਪਦੇ ਬਿਜ਼ਨਸ ਦੇ ਹਿਸਾਬ ਨਾਲ ਖਰੀਦਦੇ ਆ।
ਅਤੇ ਸਰਕਾਰ ਹੁਣ ਇਹਨੂੰ ਮਤਲਬ ਸਿੱਧਾ ਆਪ ਨਕਸ਼ਾ ਕਰਕੇ ਪਿੰਡਾਂ ਪਿੰਡਾਂ 'ਚ ਜਾ ਕੇ ਪਿੰਡਾਂ ਪਿੰਡਾਂ ਤੋਂ ਜ਼ਮੀਨਾਂ ਦੇ ਨਕਸ਼ੇ ਬਣਾ ਕੇ ਜ਼ਿਮੀਂਦਾਰਾਂ ਨੂੰ ਕਿ ਇੱਕ ਕਿੱਲੇ ਮਗਰ ਉਹੀ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਵੀ 1000 ਏਕੜ ਦਾ ਪਲਾਟ, ਚਾਹੇ 500 ਏਕੜ ਦੇ ਦੋ ਲੈ ਲਓ, ਚਾਹੇ 250 ਏਕੜ ਦੇ ਚਾਰ ਲੈ ਲਓ, ਉਹ ਚਾਹੇ ਜ਼ਿਮੀਂਦਾਰ ਰੱਖੇ ਚਾਹੇ ਵੇਚੇ, ਉਹਦੀ ਇੱਛਾ।
250 ਏਕੜ ਕੇ ਗਜ?
ਨਾ 250 ਗਜ, ਸੌਰੀ 250 ਗਜ ਦੇ ਅਤੇ 200 ਗਜ ਦੇ ਆਪਣੇ ਕਮਰਸ਼ੀਅਲ ਜਗ੍ਹਾ ਮਿਲਣੀ ਆ।
ਗਜ।
ਉਹ ਵੀ ਉਹ ਕਮਰਸ਼ੀਅਲ 'ਚ ਚਾਹੇ ਆਪਣਾ ਕੋਈ ਬਿਜ਼ਨਸ ਕਰੇ, ਚਾਹੇ ਆਪਣਾ ਕੋਈ ਵੇਚੇਗਾ, ਉਹ ਤਾਂ ਜ਼ਿਮੀਂਦਾਰ ਦੇ ਹੱਥ 'ਚ ਆ।
ਯਾਨੀ ਕਿ ਉਹ 'ਚ ਜ਼ੋਨ ਬਣਾਏ ਗਏ ਨੇ, ਉਹਨਾਂ ਜ਼ੋਨਾਂ ਦੇ ਵਿੱਚ ਇੰਡਸਟਰੀਜ਼ ਵੀ ਰੱਖੀਆਂ ਜਾਣਗੀਆਂ। ਤੇ ਤੁਸੀਂ ਨਕਸ਼ਾ ਦੇਖਿਆ ਉਸ ਚੀਜ਼ ਦੇ ਜਾ ਕੇ ਗਲਾਡਾ ਦੇ ਵਿੱਚ?
ਹਾਂਜੀ ਹਾਂਜੀ, ਇਹ ਆਪਣਾ ਜਾਣੀ ਕਿ ਆਹ ਏਰੀਆ 4 ਜ਼ੋਨ ਦੇ ਵਿੱਚ ਪੈਂਦਾ, ਲਲਤੋਂ, 3K, ਦਾਦਾ, ਇਹ 4 ਜ਼ੋਨ 'ਚ ਪੈਂਦਾ। ਦਾਦਾ ਨਹੀਂ ਹੈਗਾ, 3K, ਛੋਟੀ ਲਲਤੋਂ, ਬੱਦੋਵਾਲ ਅਤੇ ਭਮਾਲ, ਇਹ 4 ਜ਼ੋਨ 'ਚ ਪੈਂਦਾ।
ਇਹ ਸਾਰੇ ਪੂਰੇ ਪਿੰਡ ਆਉਂਦੇ ਜਾਂ ਅੱਧੀਆਂ ਜ਼ਮੀਨਾਂ ਆਉਂਦੀਆਂ ਇਹਨਾਂ ਦੀ?
ਨਹੀਂ, ਪੂਰੇ ਪਿੰਡ ਨਹੀਂ ਆਉਂਦੇ, ਪਿੰਡ ਤਾਂ ਰਹਿਣਗੇ, ਜ਼ਮੀਨਾਂ ਜ਼ਮੀਨਾਂ ਜਿੱਥੇ ਖਾਲੀ ਲੈਂਡ ਆ, ਉਹ ਏਰੀਆ ਆਊਗਾ।
ਅੱਛਾ, ਮੰਨ ਲਓ ਇਹ ਕਰੋੜਾਂ ਰੁਪਏ ਮਿਲ ਵੀ ਜਾਂਦਾ, ਕਿਸਾਨ ਕਰੂ ਕੀ ਇਹਨਾਂ ਕਰੋੜਾਂ ਰੁਪਈਆਂ ਦਾ? ਇਹ ਇਹਨਾਂ ਕਰੋੜਾਂ ਅਰਬਾਂ ਰੁਪਏ, ਕਈਆਂ ਦੇ ਤਾਂ 50-50 ਕਿੱਲੇ ਵੀ ਹੈਗੇ ਆ, ਕਰੋੜਾਂ ਜੇਕਰ ਅਰਬਾਂ ਰੁਪਏ ਵੀ ਬਣ ਜਾਣਗੇ।
ਹਾਂ, ਉਹ ਤਾਂ ਕਰੋੜਾਂ ਦੀ ਅਰਬਾ, ਉਹ ਤਾਂ ਜਿਹਦੇ ਕੋਲੇ ਜਿਹਦੇ ਘਰ 'ਚ ਪੈਸਾ ਆਉਣਾ, ਉਹ ਤਾਂ ਤਰੱਕੀ ਐਟੋਮੈਟਿਕ ਹੀ ਹੋਊ। ਉਹ ਗਾਹਾਂ ਜ਼ਮੀਨਾਂ ਲਊ ਆਪਦੀਆਂ, ਜਾਂ ਆਪਦਾ ਕੋਈ ਗਾਹਾਂ ਬਿਜ਼ਨਸ ਸੈੱਟ ਕਰੂਗਾ, ਕੋਈ ਬਾਹਰ ਭੇਜਦਾ ਜਾਂ ਉਹ ਕਿਵੇਂ ਕਰਦਾ ਆਪਦਾ ਬਿਜ਼ਨਸ ਸੈੱਟ ਕਰਦਾ। ਜੇ ਪੈਸਾ ਆਊਗਾ ਤਾਂ ਉਹ ਖੁਸ਼ਹਾਲੀ ਹੋਈ ਆਊਗੀ। ਉਹ ਤਾਂ ਮਾਰਕੀਟ ਜਾਂ ਆਪਣੇ ਜੇ ਵਧੀਆ ਨਿਊ Ludhiana ਬਣਦਾ, ਆਪਣੇ ਕਹਿੰਦੇ ਆ ਸਾਰੀ ਅਰਬਨ ਸਟੇਟ ਬਣਦੀ ਆ, ਇਹਦੇ ਨਾਲ ਤਰੱਕੀ ਹੋਣੀ ਆ। ਜੇ ਕੋਈ ਉਹ ਤਾਂ ਹੈ ਨਹੀਂ ਗਾ ਵੀ ਕਿਸੇ ਪਾਸਿਓਂ ਨੁਕਸਾਨ ਹੋਣ ਵਾਲੀ ਗੱਲ ਆ। ਹੂੰ।
ਇਹ ਅਰਬਨ ਸਟੇਟ ਬਣ ਜਾਂਦੇ ਨੇ ਤਾਂ ਉਸ ਤੋਂ ਬਾਅਦ ਕਿਹਾ ਜਾਂਦਾ ਵੀ ਬਹੁਤ ਜ਼ਿਆਦਾ ਮਹਿੰਗਾਈ ਵੀ ਹੁੰਦੀ ਹੈ, ਵੀ ਕਿਸੇ ਵੀ ਜਗ੍ਹਾ 'ਚ ਕਰ ਲਈਏ ਇਸ ਤਰ੍ਹਾਂ, ਕਿਸੇ ਵੀ ਆਪਾਂ ਕਲੋਨੀ ਕੱਟ ਦੇਖ ਲੈਂਦੇ ਹਾਂ, ਜਿਵੇਂ ਆਪਣੇ ਬਹੁਤ ਸਾਰੀ ਕਲੋਨੀਆਂ ਕੱਟੀਆਂ ਹੋਈਆਂ ਨੇ, ਬਹੁਤ ਵੱਡੀਆਂ ਵੱਡੀਆਂ ਨਾਮ ਨੇ ਉਹਨਾਂ ਦੇ, ਤਾਂ ਉਹਨਾਂ 'ਚ ਜਗ੍ਹਾ ਦੇ ਉੱਤੇ ਬ੍ਰਾਂਡਸ ਵੀ ਆਏ ਨੇ, ਫਿਰ ਉਹਨਾਂ ਹੀ ਖਰਚਾ ਜ਼ਿਆਦਾ ਵਧਿਆ ਵਾ।
ਹਾਂਜੀ, ਖਰਚਾ ਫਿਰ ਮਤਲਬ ਜਦੋਂ ਤਰੱਕੀ ਹੋਣੀ ਆ ਕਿਸੇ, ਆਪਾਂ ਹੁਣ ਬਾਹਰ ਜਾਂਦੇ ਹਾਂ ਕੈਨੇਡਾ, ਅਮੈਰੀਕਾ, ਚੰਡੀਗੜ੍ਹ, ਇੱਦੋਂ ਉਹ ਚੀਜ਼ਾਂ ਇੱਥੇ ਆ ਜਾਣੀਆਂ ਨੇ। ਉਹ ਉੱਧਰ ਜਾ ਕੇ ਵੀ ਆਪਾਂ ਚੰਡੀਗੜ੍ਹ ਜਾਂਦੇ ਹਾਂ, ਜਦੋਂ ਉੱਥੇ ਦੇਖ ਕੇ ਜਾ ਕੇ ਮਹਿੰਗੀਆਂ ਚੀਜ਼ ਦਾ ਖਰਚਾ ਕਰਦੇ ਹਾਂ, ਤਾਂ ਉਹ ਚੀਜ਼ਾਂ ਇੱਥੇ ਹੀ ਆ ਜਾਣੀਆਂ ਨੇ। ਆਪਣੀ ਤਰੱਕੀ ਹੋਣੀ, ਆਪਾਂ ਨੂੰ ਮਤਲਬ ਇਲਾਕੇ ਦੀ ਪੂਰੇ ਦੀ ਤਰੱਕੀ ਹੋਣੀ, ਅਸੀਂ ਤਾਂ ਕਹਿੰਦੇ ਖੁਸ਼ ਆ ਇਸ ਚੀਜ਼ ਤੋਂ। ਹਾਂਜੀ।
ਤੁਹਾਨੂੰ ਲੱਗਦਾ ਵੀ ਜੇ ਕਹਿੰਦੇ ਪਏ ਨੇ ਕਿ ਕਹਿੰਦੇ ਕਿਸਾਨ ਜਿਹੜੇ ਪੰਜਾਬ ਦੇ ਪਹਿਲਾਂ ਵਾਲੇ ਸੀ ਨਾ, ਕਈ ਜਣੇ ਇਹ ਬੋਲਦੇ ਨੇ ਵੀ ਪੰਜਾਬ ਪਹਿਲਾਂ ਵਾਲਾ ਜਿਹੜਾ ਸੀਗਾ ਉਹ ਨਹੀਂ ਰਿਹਾ ਹੈਗਾ, ਵੀ ਹੁਣ ਕਿਸਾਨ ਜਿਹੜੇ ਕਿਸਾਨੀ ਤੋਂ ਭੱਜਦੇ ਨੇ, ਵੀ ਸ਼ਾਇਦ ਇਸੇ ਕਰਕੇ ਵੀ ਹੋ ਰਿਹਾ ਵੀ ਬਹੁਤ ਖੁਸ਼ ਹੋ ਕੇ ਇਸ ਚੀਜ਼ ਨੂੰ ਜਿਹੜਾ ਪਹਿਲ ਦਿੱਤੀ ਜਾ ਰਹੀ ਹੈ।
ਨਹੀਂ, ਉਹ ਤਾਂ ਹੈਗਾ ਹੀ ਹੈ। ਚਲੋ ਕਿਸਾਨ ਪਹਿਲਾਂ ਵਾਲੇ ਤਾਂ ਕਿਸਾਨ ਰਹੇ ਨਹੀਂ, ਹੁਣ ਕਿਸਾਨਾਂ ਦਾ ਵੀ ਕੰਮ ਚਲੋ ਸਾਰਾ ਮਸ਼ੀਨਰੀ ਦਾ ਯੁੱਗ ਚੱਲਦਾ ਅੱਜ ਕੱਲ੍ਹ, ਮਸ਼ੀਨਰੀ ਦਾ ਯੁੱਗ, ਖੇਤੀ ਕਰਨੀ ਕੋਈ ਐਡੀ ਉਹ ਨਹੀਂ, ਔਖੀ ਨਹੀਂ ਗੀ। ਅਤੇ ਪਰ ਉਹ ਤੋਂ ਵੀ ਜ਼ਿਮੀਂਦਾਰ ਭੱਜ ਰਹੇ ਨੇ। ਜ਼ਿਮੀਂਦਾਰ ਉਸ ਚੀਜ਼ ਤੋਂ ਵੀ ਭੱਜ ਰਿਹਾ ਵੀ ਇਹ ਖੇਤੀ ਵੀ ਨਾ ਕਰਨੀ ਪਵੇ ਅਤੇ ਸਾਨੂੰ ਅਸੀਂ ਬੈਠੇ ਰਹੀਏ, ਬੈਠ ਕੇ ਪੈਸਾ ਆਵੇ। ਚਲੋ ਸਰਕਾਰ ਨੇ ਵਧੀਆ ਚੀਜ਼ ਕਰੀ ਵੀ ਜਿਹੜੇ ਪ੍ਰਾਈਵੇਟ ਕਲੋਨਾਈਜ਼ਰ ਆਪਣੀ ਕਲੋਨੀ ਮਤਲਬ ਆਪਦੇ ਹਿਸਾਬ ਨਾਲ ਕੱਟ ਜਾਂਦੇ ਆ, ਕੋਈ ਲਾ ਲਓ ਜੇ ਕੋਈ 25 ਏਕੜ 50 ਏਕੜ 'ਚ ਕੱਟ ਗਿਆ, ਰਸਤੇ ਤੰਗ ਹੁੰਦੇ ਆ, ਕੋਈ ਸੀਵਰੇਜ ਨਹੀਂ ਪਾਇਆ, ਕੁਛ ਹੋਰ। ਇਹ ਸਰਕਾਰ ਨੇ ਸਾਰਾ ਇਹ ਨਕਸ਼ਾ ਬਣਾ ਕੇ ਵਧੀਆ ਖੁੱਲ੍ਹੇ ਡੁੱਲੇ ਰੋਡ ਹੋਣਗੇ ਅਤੇ ਖੁੱਲ੍ਹੀ ਵਧੀਆ ਮਾਰਕੀਟਾਂ ਹੋਣਗੀਆਂ। ਮਾਰਕੀਟ ਜਿਸ ਜਗ੍ਹਾ 'ਤੇ ਜਾਈ ਉਸ ਜਗ੍ਹਾ 'ਤੇ ਬਾਕੀ ਜਿਹੜੇ ਬਿਜ਼ਨਸ ਦੇ ਬਣਾਉਣਗੇ ਪੁਆਇੰਟ, ਮਤਲਬ ਜੋ ਇੰਡਸਟਰੀ ਏਰੀਆ, ਉਹ ਵੀ ਵਧੀਆ ਤਰੀਕੇ ਨਾਲ ਬਣੂਗਾ।
ਕਿੰਨੇ ਕੁ ਪਿੰਡ ਦੇ ਸਰਪੰਚ ਸੀਗੇ ਉੱਥੇ ਮੌਜੂਦ ਜਿਨ੍ਹਾਂ ਨਾਲ ਗੱਲਬਾਤ ਹੋਈ?
ਘੱਟੋ ਘੱਟ 15-20 ਪਿੰਡਾਂ ਦੇ ਪਿੰਡ ਸਰਪੰਚ ਸੀਗੇ।
ਮਤਲਬ ਗਲਾਡਾ ਦਫ਼ਤਰ ਦੇ ਵਿੱਚ ਜਦੋਂ ਇਹ ਗੱਲਬਾਤ ਹੋਈ ਉਹਨਾਂ ਨਾਲ, ਉਹਨਾਂ ਨੇ ਸਾਨੂੰ ਸਾਰੀ ਗੱਲ ਇਹ ਸਮਝਾਈ ਆ ਵੀ ਮਤਲਬ ਇੱਦਾਂ ਇੱਦਾਂ ਹੋਊ, ਕਿਸੇ ਬਾਕੀ ਜ਼ਿਮੀਂਦਾਰ ਨਾਲ ਕਿਸੇ ਨਾਲ ਧੱਕਾ ਨਹੀਂ ਹੋਊਗਾ, ਜਿਵੇਂ ਜ਼ਿਮੀਂਦਾਰ ਦੀ ਮਰਜ਼ੀ ਦੇ ਨਾਲ ਹੀ ਲੈਂਡ ਇਹ ਖਰੀਦੀ ਜਾਊਗੀ।
ਜੇ ਕੋਈ ਮੰਨ ਲਓ ਨਹੀਂ ਦੇਣਾ ਚਾਹੁੰਦਾ ਤਾਂ ਉਹ ਰਿਕੁਆਇਰ ਨਹੀਂ ਕੀਤੀ ਜਾਊਗੀ ਧੱਕੇ ਨਾਲ?
ਉਹ ਨਹੀਂ ਐਕਵਾਇਰ ਨਹੀਂ ਕਰੀ ਜਾਊਗੀ, ਉਹਨੂੰ ਮਤਲਬ ਉਸ ਨਕਸ਼ੇ 'ਚ ਵੀ ਦੇਖਿਆ ਜਾਊਗਾ, ਜੇ ਕੋਈ ਪਾਉਣਾ ਚਾਹੁੰਦਾ ਤਾਂ ਪੈ ਵੀ ਜਾਊ, ਜੇ ਕੋਈ ਕੱਢਣਾ ਚਾਹੁੰਦਾ ਕੱਢੀ ਵੀ ਜਾਊ।
ਯਾਨੀ ਕਿ ਮੰਨ ਲਓ ਕਿਸੇ ਦੀ ਜ਼ਮੀਨ ਨਾਲ ਲੱਗਦੀ ਹੈ ਤੇ ਬਾਹਰ ਵਾਹ ਕਹੂਗਾ ਵੀ ਮੇਰੇ ਇਸ ਪ੍ਰੋਜੈਕਟ ਦੇ ਤਹਿਤ ਐਕਵਾਇਰ ਕਰ ਸਕਦੇ ਹੋ, ਲੈ ਸਕਦੇ ਹੋ ਜ਼ਮੀਨ।
ਹਾਂਜੀ ਹਾਂਜੀ, ਲੈ ਸਕਦੇ ਹੋ, ਪਵਾ ਵੀ ਸਕਦਾ।
ਤੇ ਕੋਈ ਵਿਰੋਧ ਕਿਸੇ ਨੇ ਕੀਤਾ ਨਹੀਂ ਸਰਪੰਚ ਨੇ ਕਿਸੇ ਨੇ ਇਸ ਤੋਂ ਇਲਾਵਾ, ਜਿਵੇਂ 15-20 ਜੇ ਸਰਪੰਚ ਮੀਟਿੰਗ ਹੋਈ ਲਾਡਾ ਦੇ ਨਾਲ,
ਨਹੀਂ, ਜੋ ਸਾਨੂੰ ਜਿਵੇਂ ਹੁਣ ਆਪਣੇ ਦੱਸਿਆ ਤਾਂ ਇਸ ਹਿਸਾਬ ਨਾਲ ਤਾਂ ਫਾਇਦਾ ਹੀ ਆ, ਕਿਸੇ ਨੇ ਨਹੀਂ ਵਿਰੋਧ ਕਰਿਆ ਉੱਥੇ।
ਕਿਸੇ ਨੇ ਨਹੀਂ ਕੀਤਾ, ਸਾਰਿਆਂ ਨੇ ਇਸ ਚੀਜ਼ ਨੂੰ ਸ਼ਲਾਘਾ ਕੀਤੀ ਹੈ।
ਹਾਂਜੀ ਹਾਂਜੀ, ਸ਼ਲਾਘਾ ਕੀਤੀ ਆ ਸਾਰਿਆਂ ਨੇ ਇਸ ਚੀਜ਼ ਦੀ।
ਸੁਣ ਅਸੀਂ ਜਿਹੜੇ ਪਿੰਡ ਦੇ ਮੋਹਤਬਰ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇਸ ਪ੍ਰੋਜੈਕਟ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ। ਸਰ, ਜਿਵੇਂ ਕਹਿੰਦੇ ਆ ਕਿ ਇਸ ਪ੍ਰੋਜੈਕਟ ਦੇ ਨਾਲ ਲੋਕਾਂ ਦੀ ਜਿਹੜੀ ਜ਼ਮੀਨ ਹੈ ਜਿਹੜੀ ਉਹ ਅਕਵਾਇਰ ਹੋ ਜਾਣੀ ਹੈ ਹਨਾ, ਪਰ ਲੋਕਾਂ ਨੂੰ ਕਰੋੜਾਂ ਰੁਪਇਆ ਵੀ ਮਿਲਣਾ ਵਾ, ਵੀ ਤੁਹਾਨੂੰ ਲੱਗਦਾ ਵੀ ਸਹੀ ਹੈ ਜਾਂ ਗਲਤ ਹੈ?
ਅਸੀਂ ਤਾਂ ਨਹੀਂ ਕਹਾਂਗੇ ਜੀ ਵੀ ਸਹੀ ਆ, ਕਿਉਂਕਿ ਜਦ ਇਹਦਾ ਹਜੇ ਕਿਸੇ ਨੂੰ ਮਤਲਬ ਪੂਰਾ ਪਤਾ ਹੀ ਨਹੀਂ ਹੈ ਵੀ ਕੀ ਹੈਗਾ ਕੀ ਨਹੀਂ। ਤੁਹਾਡੇ ਕੋਲ ਐਗਜੈਂਪਲ ਹੈ ਇਹ, ਜਿਹੜੀ ਮੁੰਡਾ ਕਹਿ ਰਿਹਾ ਤੁਹਾਡੇ ਕੋਲੇ ਗੁੱਜਰਵਾਲ ਜ਼ਮੀਨ ਅਕਵਾਇਰ ਹੋਈ ਸੀ ਇਹਨਾਂ ਦੀ, ਮਾਲਾ 'ਚ ਆਈ ਸੀਗੀ ਕਿਹੜੀ ਉਹ ਭਾਰਤ ਮਾਲਾ 'ਚ, ਠੀਕ ਹੈ ਜੀ।
ਭਾਰਤ ਮਾਲ
ਹਾਂਜੀ
ਅਤੇ ਉਹਦੇ 'ਚ ਉਹ ਹੁਣ ਉਹ ਕਹਿੰਦਾ ਸਾਡਾ ਮਤਲਬ ਸਾਨੂੰ ਨਾ ਇਹ ਨਹੀਂ ਪਤਾ ਵੀ ਸਾਡੀ ਜ਼ਮੀਨ ਕਿੰਨੀ ਉਹਦੇ 'ਚ ਆਈ ਆ। ਇਹਨਾਂ ਦੇ 4 ਏਕੜ ਸੀਗੇ, ਨਾ ਤਾਂ ਜ਼ਮੀਨ ਦਾ ਪਤਾ ਵੀ ਕਿੰਨੀ ਆਈ ਆ ਕਿੰਨੀ ਨਹੀਂ ਆਈ, ਔਰ ਨਾ ਹੀ ਪਤਾ ਵੀ ਪੇਮੈਂਟ ਸਾਨੂੰ ਉਹਦੀ ਮਿਲੂਗੀ ਵਾਪਸ ਜਿਹੜੀ ਰਹਿੰਦੀ ਆ ਜਾਂ ਨਹੀਂ ਮਿਲੂਗੀ। ਅਤੇ ਉਹ ਇਸ ਟਾਈਮ ਉਹ ਕਨਫਿਊਜ਼ ਹੋਈ ਬੈਠੇ ਆ। ਜਿਹੜੀ ਹੁਣ ਇਹ ਚਲੀ ਗਈ, ਇਹ ਤਾਂ ਮਤਲਬ ਤੁਹਾਨੂੰ ਪਤਾ ਹੀ ਆ ਵੀ ਜੱਟ ਦੀ ਤਾਂ ਜ਼ਮੀਨ ਹੀ ਮਾਂ ਹੁੰਦੀ ਆ। ਜ਼ਮੀਨ ਤੋਂ ਬਿਨਾਂ ਜੱਟ ਕਾਹਦਾ, ਕਿਸੇ ਦਾ 100 ਰੁਪਈਆ ਗੁੰਮ ਹੋ ਜਾਵੇ ਉਹ ਵੀ ਪਛਤਾਉਂਦਾ। ਇਹ ਤਾਂ ਇੱਕ ਪਿਓ ਦਾਦੇ ਦੀਆਂ ਹੈ ਨਾ ਆਈਆਂ ਹੋਈਆਂ ਬੜੀਆਂ ਬੜੀਆਂ ਮੁਸ਼ਕਲ ਚੀਜ਼ਾਂ ਨੇ ਜਿਹੜੀਆਂ ਅਸੀਂ ਮਤਲਬ ਛੱਡ ਕੇ ਬੰਦੇ ਤੋਂ ਸਹਿਣ ਥੋੜ੍ਹਾ ਹੋਊਗਾ। ਜਾਂ ਤਾਂ ਉਹ ਫਿਰ ਜੇ ਨਾ ਪੈਸੇ ਮਿਲੇ ਤਾਂ ਗਲ ਫਰਾਹਾ ਲਊ, ਠੀਕ ਆ ਨਾ। ਜੇ ਪੈਸੇ ਮਿਲ ਗਏ ਤਾਂ ਉਹ ਵੀ ਪਤਾ ਨਹੀਂ ਕਿਵੇਂ ਮਿਲਣਗੇ ਜਾਂ ਨਹੀਂ ਮਿਲਣਗੇ, ਕੋਈ ਹਜੇ ਸਹੀ ਤਾਂ ਹੈ ਹੀ ਨਹੀਂ ਹੈ ਵੀ ਕਿੱਦਾਂ ਮਿਲਣਗੇ।
ਜਿਵੇਂ ਪੁਰਖਿਆਂ ਨੇ ਜ਼ਮੀਨ ਬਣਾਈ ਇੰਨੀ ਹਨਾ, ਕਹਿੰਦੇ ਵੀ ਖੇਤੀ ਪ੍ਰਧਾਨ ਸੂਬਾ ਆ ਜਿਹੜਾ ਪੰਜਾਬ ਹੈ ਨਾ, ਵੀ ਜੇ ਜ਼ਿਮੀਂਦਾਰ ਹੈ ਜਿਹੜਾ ਉਹ ਖੇਤੀ ਨਹੀਂ ਕਰੂਗਾ ਤਾਂ ਫਿਰ ਕਹਿੰਦੇ ਵੀ ਖੇਤੀ ਹੋਊ ਕਿਸ ਤਰੀਕੇ ਦੇ ਨਾਲ, ਕਿਹੜੇ ਦੇਣਗੇ ਸਾਨੂੰ ਅਨਾਜ?
ਗੱਲ ਤਾਂ ਇਹ ਆ ਨਾ ਬਈ ਖੇਤੀ ਜਦ ਆਪਣੀ ਜ਼ਮੀਨ ਹੀ ਨਾ ਬਚੀ, ਖੇਤੀ ਹੋਊ ਕਾਹਦੇ 'ਤੇ?
ਖੇਤੀ ਹੋਊ ਕਿੱਥੇ? ਹਾਂ,
ਠੀਕ ਆ ਨਾ। ਹੁਣ ਐਡੇ ਨੇ ਸੰਦੇ ਲਈ ਬੈਠਿਆ ਹਰੇਕ ਬੰਦੇ ਦੇ ਸਿਰ 'ਤੇ, ਮਤਲਬ ਹਰੇਕ ਦਾ ਆਪਦਾ ਆਪਦਾ ਹੁੰਦਾ, ਹਰੇਕ ਬੰਦੇ ਦਾ ਏਮ ਆ ਜ਼ਿੰਦਗੀ ਦਾ ਬਈ ਮੈਂ ਆਪਦੇ ਬੱਚਿਆਂ ਨੂੰ ਇੱਥੇ ਕਰੂੰਗਾ, ਐਂ ਕਰੂੰਗਾ। ਇਹ ਹਰੇਕ ਜੱਟ ਦਾ ਕੀ ਹੁੰਦਾ, ਪ੍ਰੋਪਰ ਜ਼ਮੀਨ ਦੇ ਉੱਤੇ ਹੀ ਛਾਲਾਂ ਹੁੰਦੀਆਂ। ਅਤੇ ਜੇ ਹੁਣ ਉਹਦੀ ਜ਼ਮੀਨ ਚਲੀ ਗਈ, ਰਾਤ ਨੂੰ ਨੀਂਦ ਹੀ ਨਹੀਂ ਆਉਂਦੀ।
ਵੀ ਆਪਾਂ
ਗਵਰਨਮੈਂਟ ਦਾ ਕੀ ਪਤਾ ਕਿ ਨਾ, ਜਿਵੇਂ ਪੈਸੇ ਹੁਣ ਕਦ ਦੇਣੇ ਇਹਨਾਂ ਨੇ, ਕਦ ਨਹੀਂ ਦੇਣੇ। ਇਹ ਕਹਿੰਦੇ ਹੁਣ 3 ਸਾਲ ਚ ਕਹਿੰਦੇ ਨੇ, ਜਿਵੇਂ 1000 ਗਜ ਆ, ਹੁਣ 1000 ਗਜ ਕਿੱਲੇ ਮਗਰ ਦੇਣਾ ਇਹਨਾਂ ਨੇ, ਉਹ ਕਦ 3 ਸਾਲਾਂ 'ਚ ਦੇਣਾ। ਹੁਣ ਕਿਹੜੀਆਂ ਕਿਵੇਂ ਕਿਸ਼ਤਾਂ 'ਚ ਦੇਣਗੇ, ਕਿਵੇਂ ਨਹੀਂ। ਜਾਨੂੰ ਹੁਣ ਜਿਹੜੀ ਬਾਹਰ ਰੇਟ ਆ ਉਹ ਹੁਣ ਕੀ ਨੇ, ਜਾਨੂੰ 3 ਸਾਲਾਂ ਨੂੰ ਕੀ ਰੇਟ ਹੋਣੇ ਨੇ, ਉਹਦਾ ਬਣਨਾ ਕੀ ਆ। ਜਿਹੜਾ 2-3 ਕਿੱਲੇ ਵਾਲਾ ਉਹ ਤਾਂ ਮਾਰਿਆ ਜਾਣਾ ਜ਼ਿਮੀਂਦਾਰ, ਉਹਨੂੰ ਤਾਂ ਕੁਛ ਨਹੀਂ ਮਿਲਣਾ ਹੈਗਾ।
ਤੁਹਾਡੇ ਇਹ ਬਿਲਕੁਲ ਪਿੰਡ ਦੇ ਨਾਲ ਪਹਿਲੀ ਅਰਬਨ ਬਹੁਤ ਸਾਰੀਆਂ ਸਟੇਟਸ ਬਣੀਆਂ ਹੋਈਆਂ ਨੇ ਨਾ, ਕਲੋਨੀਆਂ ਕੱਟੀਆਂ ਹੋਈਆਂ ਨੇ, ਲੱਗਦਾ ਕੋਈ ਫਰਕ ਪਿਆ ਇੱਥੇ ਉਸ ਹਿਸਾਬ ਦੇ ਨਾਲ ਕਿ ਜ਼ਮੀਨ ਦੇ ਰੇਟ ਦਾ ਹੀ ਫਰਕ ਪਿਆ ਇਕੱਲਾ?
ਨਹੀਂ, ਜ਼ਮੀਨ ਦੇ ਰੇਟ ਦਾ ਤਾਂ ਹੁਣ ਵੀ ਇਹਦੇ ਰਿਕਵਾਇਰ ਹੋਣ ਨਾਲ
ਨਹੀਂ, ਜਿਹੜੀਆਂ ਕਲੋਨੀਆਂ ਬਣੀਆਂ ਨੇ ਆਪਣੇ ਆਲੇ ਦੁਆਲੇ ਜਿਹੜੇ ਬਣੀ, ਉਹਨਾਂ ਨਾਲ ਜ਼ਮੀਨ ਦੇ ਰੇਟ 'ਚ ਫਰਕ ਪਿਆ ਕੋਈ?
ਹਾਂਜੀ।
ਨਹੀਂ, ਰੇਟ ਤਾਂ ਹੁਣ ਜ਼ਮੀਨ ਦੇ ਹੁਣ ਜਿਹੜੀ ਰਿਕਵਾਇਰ ਆਪਣੇ ਲੈਂਦੇ ਨੇ ਕਲੋਨੀਆਂ ਵਾਲੇ, ਉਹ ਰੇਟ ਦਾ ਫਰਕ ਹੈਗਾ, ਤੇਜ਼ ਲੈਂਦੇ ਨੇ ਰੇਟ ਤਾਂ। ਉਹ ਜਿਹੇ ਜਿਹੀ ਇੱਥੇ ਤੇ ਉਹ ਜੀ ਬਾਹਰ ਹੋਈ ਜਾਂਦੀ ਆ। ਜੋ ਇੱਥੋਂ ਇੱਕ ਬੰਦੇ ਨੇ ਵੇਚਤੀ, ਲਾ ਲਓ ਤੁਸੀਂ ਕਰੋੜ ਨੂੰ ਕਿੱਲਾ ਵੇਚਤਾ, ਬਾਹਰ ਜੇ 20 ਲੱਖ ਨੂੰ ਆ, ਉਹ ਜਦੀ ਕਹਿ ਜਾਂਦਾ ਬਸ ਸਾਡੀ 30 ਨੂੰ ਹੋ ਗਈ।
ਪਰ ਗੱਲ ਇਹ ਹੈ ਨਾ, ਜੇ ਅਕਵਾਇਰ ਹੋ ਜਾਂਦੀ ਆ ਫਿਰ ਤਾਂ ਆਪਾਂ ਨੂੰ ਉਹ ਚੋਂ ਬਚਣਾ ਹੀ ਕੁਛ ਨਹੀਂ ਹੈ। ਫਿਰ ਤਾਂ ਆਪਾਂ ਨੂੰ ਇਹਦਾ ਇਹ ਤਾਂ ਨਹੀਂ ਹੈ, ਮਨ ਨੂੰ ਸੈਟਿਸਫੈਕਸ਼ਨ ਤਾਂ ਨਹੀਂ ਹੈ ਬਈ ਸਾਨੂੰ ਕੀ ਇਹਦਾ ਮਤਲਬ ਮਿਲ ਗਿਆ। ਜੇ ਅਕਵਾਇਰ ਹੋ ਗਈ ਉਹਦਾ ਸਾਨੂੰ ਆਪਾਂ ਨੂੰ ਕੋਈ ਪਤਾ ਨਹੀਂ ਬਈ ਇਹਦਾ ਕੀ ਮਿਲੂਗਾ। ਜਿਹੜੀ ਕਿਸੇ ਆਪਾਂ ਪ੍ਰਾਈਵੇਟ ਕੰਪਨੀ ਨੂੰ ਵੇਚਦੇ ਹਾਂ, ਕੋਈ ਵੀ ਆ, ਸਾਡੇ ਕੋਈ ਆ ਰਹੇ ਆ, ਓਮੈਕਸ ਨੇ ਖਰੀਦਿਆ ਜਾਂ ਉਹ ਹੋਰ ਬੜੇ ਡੀਲਰ ਆਉਂਦੇ ਆ, ਮਤਲਬ ਚੰਗੇ ਚੰਗੇ ਫਾਈਨੈਂਸਰ ਆਉਂਦੇ ਆ, ਉੱਥੇ ਇੰਨਾ ਕੁ ਤਾਂ ਆਪਾਂ ਨੂੰ ਵਿਸ਼ਵਾਸ ਆ ਨਾ ਬਈ ਅਸੀਂ 2 ਕਰੋੜ ਮੰਗਿਆ, ਸਾਨੂੰ ਉਹਦੇ 'ਚ ਮਤਲਬ 1.5 ਮਿਲ ਗਿਆ, ਸਾਨੂੰ ਸੈਟਿਸਫੈਕਸ਼ਨ ਤਾਂ ਹੈ ਨਾ। ਇਹ 'ਚ ਤਾਂ ਕੋਈ ਸੈਟਿਸਫੈਕਸ਼ਨ ਹੀ ਹੈ ਨਹੀਂ ਕਿ ਕੀ ਪਤਾ ਕੀ ਦੇਣਾ ਕੀ ਨਹੀਂ ਦੇਣਾ, ਕਿੱਧਰ ਨੂੰ ਜਾਣਗੇ ਹੈ ਜੀ।
ਯਾਨੀ ਕਿ ਡਰ ਸਤਾ ਰਿਹਾ ਵਾ ਵੀ ਜੇ ਵੀ ਜ਼ਮੀਨ ਕੋਲ ਜਾਂਦੀ ਵੀ ਸਰਕਾਰ ਦੇ ਇਸ ਪ੍ਰੋਜੈਕਟ ਦੇ ਅੰਡਰ, ਤਾਂ ਉਸ ਤੋਂ ਬਾਅਦ ਪੈਸਿਆਂ ਨੂੰ ਲੈ ਕੇ ਜ਼ਰੂਰ ਚਿੰਤਾ 'ਚ ਰਹੂਗਾ ਕਿਸਾਨ।
ਡਰ ਸਤਾ ਰਿਹਾ। ਬਿਲਕੁਲ ਜੀ ਬਿਲਕੁਲ, ਚਿੰਤਾ ਇਦੋਂ ਵੱਡੀ ਚਿੰਤਾ ਤਾਂ ਸ਼ਾਇਦ ਪਹਿਲਾਂ ਵੀ 92 ਦੇ ਵਿੱਚ ਸਾਡੇ ਇੱਕ ਵਾਰ ਅਕਵਾਇਰ ਦਾ ਆ ਗਿਆ ਸੀ। ਉਸ ਟਾਈਮ ਚਲੋ ਉਸ ਟਾਈਮ ਅਸੀਂ ਵੀ ਮਤਲਬ ਥੋੜ੍ਹੀ ਉਮਰ ਸੀਗੀ। ਸਾਡੇ ਇੱਥੇ ਹਰਚਰਨ ਸਿੰਘ ਬਰਾੜ ਆਇਆ ਸਰਾਭਾ, ਉਹ ਆ ਕੇ ਉਹ ਇੱਥੋਂ ਆ ਕੇ ਕਹਿੰਦੇ ਲਾਪਰਾਂ ਜੀ ਆਏ, ਉਹ ਕਹਿੰਦੇ ਜੀ ਚਲੋ ਜੀ ਆਪਾਂ ਕਹਿੰਦੇ ਆ ਵੀ ਜ਼ਮੀਨ ਅਕਵਾਇਰ ਨਾ ਕਰਨ। ਉਦੋਂ ਇੱਕ ਹਵਾ ਜੀ ਉੱਡੀ ਸੀ ਵੀ ਆਹ ਪਿੰਡ ਸਾਰੇ ਅਕਵਾਇਰ ਕਰ ਲੈਣੇ ਆ। ਉਸ ਟਾਈਮ ਸਾਡੇ ਕਿਸੇ ਨੂੰ ਟੇਕ ਨਾ ਆਵੇ, ਸਾਰੇ ਭੱਜੇ ਵੀ ਚਲੋ ਵੀ ਦੇਖੀਏ ਜਾ ਕੇ ਅਤੇ ਉੱਥੇ ਬਰਾੜ ਸਾਹਿਬ ਨੂੰ ਕਹੀਏ। ਬਰਾੜ ਸਾਹਿਬ ਨੇ ਉੱਤੋਂ ਦੀ ਜਵਾਬ ਦਿੱਤਾ, ਕਹਿੰਦਾ ਉਹ ਜਿਹੜੇ ਮਤਲਬ ਕਾਰਖਾਨੇ ਜਾਂ ਮਕਾਨ ਬਣਨਗੇ ਉਹ ਅਸਮਾਨ 'ਚ ਥੋੜ੍ਹੋ ਬਣਨਗੇ, ਤੁਹਾਡੀ ਜ਼ਮੀਨ 'ਚ ਹੀ ਬਣਨਗੇ। ਮੁੜ ਕੇ MLA ਜਾਂ ਕੋਈ ਵੀ ਆਪਣੇ ਮੁੱਖ ਮੰਤਰੀ ਆ, ਚਾਹੇ ਕੋਈ ਮਿਨਿਸਟਰ ਆ, ਕੋਈ ਉਹਦੇ ਕਹਿਣਾ ਨੂੰ ਪੱਲੇ ਦਾ ਕੁਛ ਨਹੀਂ ਪਾਉਂਦਾ।
ਇਹਦਾ ਆਪ ਹੀ ਭੁਗਤਣੀ ਪੈਂਦੀ ਹੈ ਜਿਹਦਾ ਫਸ ਗਿਆ। ਅਸੀਂ
ਫੁੱਲਾਂ ਵਾਲਾ ਰਿਕਵਾਇਰ ਹੋਇਆ ਵਾ, ਫੁੱਲਾਂ ਵਾਲਾ ਜੋ ਦੇਖ ਕਿੰਨੇ ਕੁ ਘਰਾਂ ਕੋਲ ਜ਼ਮੀਨ ਹੈ, ਸਾਰੀ ਜ਼ਮੀਨ ਉਹਨਾਂ ਨੇ ਥੋੜ੍ਹੇ ਥੋੜ੍ਹੇ ਪੈਸੇ ਮਿਲੇ ਨੇ, ਉਹ ਬਰਬਾਦ ਹੀ ਹੋਏ ਨੇ। ਕੋਈ ਹੈ ਤਾਂ ਹੈ ਨਹੀਂਗਾ ਹੁਣ ਵੀ ਸਾਰਾ ਪਿੰਡ ਫੁੱਲਾਂ ਵਾਲੀ ਜ਼ਮੀਨ ਲਈ ਫਿਰਦਾ, ਕੁਛ ਘਰ ਨੇ ਜਿਨ੍ਹਾਂ ਕੋਲ ਜ਼ਮੀਨ ਆ।
ਜਿਨ੍ਹਾਂ ਦੀ ਉੱਧਰ ਅਕਵਾਇਰ ਹੋ ਗਈ ਪਰਲੇ ਪਾਸੇ ਲੁਧਿਆਣੇ ਚ ਆ ਗਈ, ਪਹਿਲਾਂ ਅਕਵਾਇਰ ਹੋਈ ਆ, ਉਹਨਾਂ ਦੇ ਕੋਲੇ ਬਚਿਆ ਕੁਛ ਨਹੀਂ ਹੈ।
ਹਾਂ, ਉਹ ਤਾਂ
ਉਹ ਤਾਂ ਵਿਚਾਰੇ ਕੇਸ ਹੀ ਸਾਰੀ ਜ਼ਿੰਦਗੀ ਕੇਸ ਲੜਦੇ ਰਹੇ ਆ। ਸਾਡੇ ਨਾਲ ਕਲਾਸ ਫੁੱਲ ਮਤਲਬ ਸੀਗੇ ਕਲਾਸ ਫੈਲੋ ਮੁੰਡੇ, ਅਤੇ ਉਹ ਕਹਿੰਦੇ ਅਸੀਂ ਉਹ ਮਤਲਬ ਕਿੱਥੇ ਉਹ ਆਪਦੇ ਆਪ ਨੂੰ ਅਖਵਾਉਂਦੇ ਸੀ ਪਹਿਲਾਂ ਵੀ ਅਸੀਂ ਸ਼ਹਿਰ 'ਚ ਆ ਚੱਲੇ, ਮੁੜ ਕੇ ਉਹ ਵਿਚਾਰੇ ਮਤਲਬ ਮੰਗਤੇ ਬਣਾਤੇ ਉਹ।
ਕੁੱਲ ਮਿਲਾ ਕੇ ਰਿਕਵਾਇਰ ਦਾ ਕੋਈ ਫਾਇਦਾ ਨਹੀਂਗਾ ਗੌਰਮੈਂਟ ਜਿਹੜੀ ਕਰ ਰਹੀ ਆ, ਜਾਂ ਤਾਂ ਕੋਈ ਹੋਵੇ ਵੀ ਪੱਕਾ ਪੁਖਤਾ ਸਬੂਤ ਹੋਣੇ ਤੇ ਵੀ ਹਾਂ ਆਹ ਇੰਨੇ ਟਾਈਮ 'ਚ ਇੰਨੇ ਪੈਸੇ ਮਿਲਣਗੇ, ਆਹ ਰੇਟ ਮਿਲੂਗਾ। ਉਹ
ਯਾਨੀ ਕਿ ਤੁਹਾਨੂੰ ਇਹ ਵੀ ਆ ਟਾਈਮ ਪੀਰੀਅਡ, ਕਿੰਨੇ ਟਾਈਮ ਪੀਰੀਅਡ ਦੇ ਵਿੱਚ ਉਹ ਹੋਊਗੀ, ਤਿਆਰ ਹੋ ਸਕਦੀ ਹੈ?
ਕੋਈ ਉਹਦਾ ਟਾਈਮ ਪੀਰੀਅਡ ਕੋਈ ਨਹੀਂਗਾ। ਜੇ ਆਪਾਂ ਹੁਣ ਕਹੀਏ 3 ਸਾਲ ਕਹਿੰਦੀ ਆ ਗੌਰਮੈਂਟ, ਗੌਰਮੈਂਟ ਦਾ ਕੀ ਆ, ਕੋਲੇ ਸਾਡੇ ਆ ਕੀ ਸੀਗਾ ਆਪਣੇ ਬਣਿਆ ਬਾਈ ਸਿਟੀ ਸੈਂਟਰ ਜਿਹਾ, ਉਹ ਵਿਚਾਰੇ ਲੋਕਾਂ ਨੇ ਆਲੇ ਦੁਆਲੇ ਪਲਾਟ ਲੈ ਲਏ, ਮਹਿੰਗੀਆਂ ਜ਼ਮੀਨਾਂ ਲੈ ਲਈਆਂ, ਮੁੜ ਕੇ ਵਿਚਾਲੇ ਹੀ ਖੜਾ, ਉਹ ਸਾਰਾ ਡੁੱਬ ਗਿਆ ਹੁਣ।
ਉਹ ਵੀ ਕਿੰਨੇ ਸਾਲ ਹੋ ਚੁੱਕੇ।
ਉਹ ਕਿੰਨੇ ਸਾਲ ਹੋ ਗਏ ਮੁੜ ਕੇ ਚੱਲੇ। ਇਹਦਾ ਕੀ ਦੁਬਾਰਾ ਗੌਰਮੈਂਟ ਨੇ ਲੈ ਕੇ ਰੱਖ ਲਈ, ਐਕਣੀ ਇਹ ਕਰਤਾ, ਉਹ ਆਪੇ ਲੋਕਾਂ ਦਾ ਵਿਚਾਰਿਆਂ ਦਾ ਰੁਪਈਆ ਵੀ ਖਰਾਬ ਹੋਣਾ, ਜ਼ਮੀਨ ਵੀ ਖਰਾਬ ਹੋ ਗਈ, ਕਿੱਥੇ ਜਾਣ।
ਅਰਬਾਂ ਰੁਪਈਆ ਖਰਾਬ ਕਰਤਾ ਉਹ ਲੋਕਾਂ ਨੇ। ਹੁਣ ਵੀ ਉਹ ਜਾ ਕੇ ਦੇਖੋ, ਸਰਕਾਰ ਦਾ ਪੈਸਾ ਹੀ ਆ ਉਹ ਜਿਹੜਾ, ਹਾਂ ਸਿਟੀ ਸੈਂਟਰ ਵਾਲਾ, ਅਰਬਾਂ ਰੁਪਈਏ ਦਾ ਲੋਹਾ ਉੱਥੇ ਅਜੇ ਵੀ ਦਿਖ ਰਿਹਾ ਬਈ ਪਿਆ ਥੱਲੇ ਜ਼ਮੀਨ 'ਚ ਗਲੀ ਜਾਂਦਾ, ਕੋਈ ਕੇਅਰ ਨਹੀਂ ਹੈ, ਕੋਈ ਸਰਕਾਰ ਨਹੀਂ ਬੋਲਦੀ।
ਸਿਟੀ ਸੈਂਟਰ ਵਾਲਾ। ਜਿਵੇਂ ਦੇਖਿਆ ਜੀ, ਕਿਸਾਨ ਯੂਨੀਅਨ ਜਿਹੜੀ ਆ ਉਹਦੇ ਵਿੱਚ ਵਿਰੋਧ ਕਰ ਰਹੀ ਹੈ ਨੇ, ਹਨਾ, ਲੇਕਿਨ ਦੂਸਰੇ ਪਾਸੇ ਕਈ ਪਿੰਡਾਂ ਦੇ ਵਿੱਚ ਇਹ ਦੇਖਣ ਨੂੰ ਮਿਲਦਾ, ਲੋਕਾਂ ਨੂੰ ਇਹ ਚੀਜ਼ ਹੋਈ ਪਈ ਹੈ ਵੀ ਜੇ ਕਰੋੜਾਂ ਰੁਪਈਆ ਆ ਗਿਆ ਤਾਂ ਅਸੀਂ ਬਾਹਰ ਕਿਤੇ ਜਾ ਕੇ ਜ਼ਮੀਨਾਂ ਖਰੀਦ ਕੇ ਰੱਖਾਂਗੇ ਅਸੀਂ।
ਇਹ ਤਾਂ ਮਨ ਦੇ ਭੁਲੇਖੇ ਆ ਜੀ। ਜਦੋਂ ਹੁਣ ਆਪਾਂ ਜਿਹਦੇ ਨਾਲ ਹੋਈ ਹੁੰਦੀ ਆ ਉਹਨੂੰ ਪਤਾ ਬਈ ਇਹਦਾ।
ਜਿਹਨਾਂ ਬੀਤੀ ਹੋਈ ਆ ਨਾ।
ਹੁਣ ਆਹ ਮੁੰਡਾ ਕੋਲੇ ਬੈਠਾ ਬੰਦਾ ਆਪਣਾ, ਐਜ ਏ ਐਗਜੈਂਪਲ ਆ, ਇੱਕ ਇੱਕ 2 ਕਿੱਲੇ ਜਾਂ 1.5 ਕਿੱਲਾ, ਮਤਲਬ 2 ਕਿੱਲੇ ਦੀ ਵਕਵਾ ਜਾ ਰਿਹਾ ਹੈ ਨਾ, ਭਾਰਤਮਾਲਾ ਪ੍ਰੋਜੈਕਟ ਆ ਜਿਹੜਾ, ਉਹਦੇ ਵਿੱਚ ਅਕਵਾਇਰ ਹੋਈ ਹੋਈ ਦਾ ਆਪਾਂ ਮਤਲਬ ਪਛਤਾ ਰਹੇ ਹਾਂ। ਜਿਹੜੇ ਇੰਨੇ ਪਿੰਡ ਆ ਗਏ ਉਹ 'ਚ ਕਿਵੇਂ ਪੈਸਾ ਦੇਣਗੇ? ਔਰ ਇੱਕ ਐਗਜੈਂਪਲ ਨਹੀਂ ਹੈ ਇਹ, ਬਹੁਤ ਐਗਜੈਂਪਲਾਂ ਨੇ। ਬੜੇ ਬੰਦੇ ਕਹਿੰਦੇ ਆ ਸਾਨੂੰ ਪੈਸਾ ਨਹੀਂ ਜੀ ਮਿਲਿਆ ਪੂਰਾ। ਆਹ ਪਮਾਲ ਵਗੈਰਾ ਉੱਧਰ ਵੀ ਕਈ ਯਾਰ ਦੋਸਤ ਆ ਉਹਨਾਂ ਦਾ ਆ ਰਹੇ ਆ, ਉਹ ਕਹਿੰਦੇ ਜੀ ਬੜੇ ਸਾਨੂੰ ਪੈਸਾ ਨਹੀਂ ਮਿਲ ਰਿਹਾ, ਪੈਸਾ ਪੈਂਡਿੰਗ ਪਿਆ, ਔਕਣੀ ਦਿੰਨੇ ਆ ਜੀ, ਦੇਵਾਂਗੇ ਜੀ। ਨਾ ਕੋਈ ਹੁਣ ਜਿਹਨੇ ਮਤਲਬ ਹੋ ਗਿਆ ਪੈਸਾ ਆਪਣਾ, ਜੇ ਆਪਾਂ ਨੂੰ ਪੈਸਾ ਪੂਰਾ ਹੀ ਨਾ ਆਇਆ ਆਪਾਂ ਗਾਹਾਂ ਕੀ ਲਵਾਂਗੇ?
ਇਹ ਨਾਲ ਦੇ ਜਿਹੜੇ ਪਿੰਡ ਨੇ ਉਹਨਾਂ ਦੀ ਜ਼ਮੀਨਾਂ ਤੁਹਾਡੇ ਹਿਸਾਬ ਨਾਲ ਕਿੰਨੇ ਕਿੱਲੇ ਹੋਣਗੇ ਜਿਹੜੇ ਆਲੇ ਦੁਆਲੇ ਆਪਣੇ ਹੈਗੇ ਨੇ?
ਸਾਰੇ ਹੋਏ ਤਾਂ ਬਹੁਤ ਲੰਬਾ ਪ੍ਰੋਜੈਕਟ ਆ ਜੀ, ਦਿੱਤਾ ਬਹੁਤ ਬਹੁਤ ਜ਼ਿਆਦਾ ਦਿੱਤਾ ਇਹਨਾਂ ਨੇ ਤਾਂ। ਇਹ ਤਾਂ 32 ਪਿੰਡ ਦੱਸ ਰਹੇ ਆ, 24,000 ਏਕੜ, 24,000 ਸਮਥਿੰਗ। ਹੈਂ, ਹਾਂ, ਅਤੇ ਇੰਨਾ ਏਰੀਆ ਤਾਂ ਹੁਣ ਦੇਖੋ ਵੀ ਬਣੂ ਕੀ ਉਹਦੇ 'ਚ।
24,311 ਏਕੜ ਕਹਿੰਦੇ ਨੇ।
ਜੇ ਅਗਰ ਐਜ ਏ ਐਗਜੈਂਪਲ ਉਹ ਮਤਲਬ ਅਕਵਾਇਰ ਕਰ ਵੀ ਲੈਂਦੇ ਆ, ਗਾਹਾਂ ਗਾਹਾਂ ਜਾ ਕੇ ਕੀ ਖਰੀਦਣਗੇ?
ਹਜੇ ਇਹ ਵੀ ਨਹੀਂ ਨਾ ਪਤਾ ਵੀ ਪਿੰਡ ਠਾਲਣਗੇ ਉੱਥੋਂ। ਜੇ ਪਿੰਡ ਠਾਲਦੇ ਤੁਸੀਂ ਦੱਸੋ ਨਵਾਂ ਪਿੰਡ ਬਣਦਾ ਬੰਨੂ ਕਿੱਥੇ ਜਾ ਕੇ? ਇਹ ਵੀ ਹੈ ਨਾ।
ਨਹੀਂ, ਉਹ ਕਹਿੰਦੇ ਵੀ ਉਸੇ ਜਗ੍ਹਾ ਤੇ ਤੁਹਾਨੂੰ ਅਲਾਟ ਕੀਤੇ ਜਾਣਗੇ, ਇਹ ਵੀ ਵਿੱਚ ਗੱਲਾਂ।
ਨਹੀਂ, ਅਲਾਟ ਕੀਤੇ ਜਾਣਗੇ ਉੱਥੇ। ਹੁਣ ਆਮ ਪਿੰਡਾਂ ਵਾਲੇ ਆ ਅਸੀਂ, ਹੁਣ ਸਾਡੇ ਘਰੇ ਵੀ ਡੰਗਰ ਖੜੇ ਆ, ਅਸੀਂ ਦੁੱਧ ਘਰ ਦਾ ਪੀਂਦੇ ਆ, ਆਪਦੇ ਡੰਗਰ ਡੁੰਗਰ ਸਾਡੇ ਰੱਖੇ ਹੋਏ ਆ। ਹੁਣ ਜੇ ਸਾਨੂੰ ਉਹਨਾਂ ਨੇ ਕਲੋਨੀਆਂ 'ਚ ਬਾੜਤਾ ਜਾ ਕੇ ਅਰਬਨ ਸਟੇਟ, ਸਾਨੂੰ ਡੰਗਰ ਕਿੱਥੇ ਰੱਖਣ ਦੇਣੇ ਨੇ? ਸਾਨੂੰ ਕਿੱਥੇ ਡੰਗਰ ਰੱਖਣ ਦੇਣੇ ਨੇ ਉਹਨਾਂ ਨੇ? ਫਿਰ ਅਰਬਨ ਸਟੇਟ ਜਦੀ ਗੁਆਂਢੀ ਨੇ ਕਹਿ ਦੇਣਾ ਗੋਹੇ ਦਾ ਮੁਸ਼ਕ ਆਉਂਦਾ ਭਾਈ ਇਹਨਾਂ ਦੇ ਘਰੋਂ। ਮੈਂ ਕਹਿੰਦਾ ਇਹ ਚੀਜ਼ ਆ ਨਾ, ਹੁਣ ਅਸੀਂ ਗਿੱਝੇ ਹੋਏ ਆ ਹੁਣ ਵੀ ਡੰਗਰ ਸਾਨੂੰ ਫਿਰ ਸਾਨੂੰ ਜਿਹੜਾ ਦੇਣਗੇ ਨਾ ਉਹ 'ਚ ਵਿਹੜਾ ਹੋਣਾ ਵਾ, ਹੈ ਕਿ ਨਹੀਂ?
ਖੁੱਲਾ ਡੁੱਲਾ ਰਹਿਣਾ ਕਿੱਥੇ ਆ ਪਿੰਡ ਵਾਲੇ ਜਿਹੜੇ ਨੇ।
ਹੁਣ ਸਾਡੇ ਵਿਹੜੇ ਖੁੱਲ੍ਹੇ ਨੇ, ਇਹ ਚੀਜ਼ ਵੀ ਹੈ ਨਾ ਨਾਲ।
ਅਸੀਂ ਖੁਦ ਸ਼ਹਿਰ 'ਚ ਆ ਕੇ ਵੀ ਇੰਜੋਏ ਕਰ ਰਹੇ ਹਾਂ, ਕਿਉਂਕਿ ਅਸੀਂ ਆਪਦੇ ਵਿਹੜੇ ਬਹੁਤ ਚੌੜੇ ਚੌੜੇ ਰੱਖੇ ਆ। ਅਸੀਂ ਪਹਿਲਾਂ ਇੱਥੇ ਵੇਚ ਕੇ ਜ਼ਮੀਨਾਂ ਲੈ ਲਈਆਂ ਬਾਹਰ, ਸਾਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਇਉਂ ਨਹੀਂ ਕਹਿੰਦੇ, ਸਾਡੇ ਭਾਈ ਆ ਉਹ, ਜੇ ਅਗਲੇ ਪਿੰਡ ਵਾਲੇ ਆ ਉਹ ਵੀ ਸਾਡੇ ਭਰਾ, ਉਹਨਾਂ 'ਤੇ ਬੜੀ ਇਹ ਮੁਸ਼ਕਲ ਪੈ ਅੱਜ ਉਹਨਾਂ ਨਾਲ ਸਾਡਾ ਖੜ੍ਹਨਾ ਫਰਜ਼ ਬਣਦਾ, ਜ਼ਰੂਰੀ ਆ। ਇਹ ਨਹੀਂ ਹੋਣਾ ਚਾਹੀਦਾ। ਦੇਖੋ ਹੋਇਆ ਥੋੜ੍ਹਾ ਹੁੰਦਾ, ਆਪਾਂ ਮੰਨਦੇ ਹਾਂ ਵੀ ਕੋਈ ਇੱਕ ਪਿੰਡ ਹੋ ਗਿਆ, ਤੇ ਇਹ ਤਾਂ 32 ਪਿੰਡ ਦੱਸ ਰਹੇ ਆ, ਬਹੁਤ ਲੰਬਾ ਚੌੜਾ ਰਕਬਾ।
ਜਿਵੇਂ ਉਹ ਕਹਿੰਦੇ ਵੀ ਪੁਆਧ ਏਰੀਆ ਦੇ ਵਿੱਚ ਵੀ ਜਦੋਂ ਐਕਵਾਇਰ ਕੀਤੀ ਗਈ ਸੀ ਤਾਂ ਪੁਆਧ ਏਰੀਆ ਠਾਲਿਆ ਗਿਆ, ਉਸ ਤੋਂ ਬਾਅਦ ਚੰਡੀਗੜ੍ਹ ਬਣਨਾ ਜਿਹੜਾ ਸ਼ੁਰੂ ਹੋਇਆ ਸੀਗਾ, ਵੀ ਤਾਂ ਉਸ ਤਰੀਕੇ ਦੇ ਨਾਲ ਹੀ ਇਹ ਪ੍ਰੋਜੈਕਟ ਸਮਝ ਲਓ ਇੱਕ ਹੋਵੇ ਵੀ ਚੰਡੀਗੜ੍ਹ ਵਾਂਗੂ ਹੀ ਹੋ ਜਾਊ।
ਨਾ ਜੀ, ਚੰਡੀਗੜ੍ਹ ਵੀ ਕੋਈ ਲੋਕ ਜ਼ਿਆਦਾ ਸੁਖੀ, ਜਦੋਂ ਉੱਜੜਦਾ ਨਾ ਕੋਈ ਪਿੰਡ, ਕੋਈ ਵੀ ਪਿੰਡ ਉੱਜੜਦਾ, ਉਹ 'ਚੋਂ 30% ਲੋਕ ਜਿਹੜੇ ਆ ਮਾੜੇ ਮੋਟੇ ਕਾਮਯਾਬ ਰਹਿੰਦੇ ਆ, 70% ਉੱਜੜ ਜਾਂਦੇ ਆ। ਜਿਹਨੂੰ ਆਪਾਂ ਉਜਾੜਾ ਹੀ ਮੰਨ ਕੇ ਚੱਲੋ, ਜਦੋਂ ਪਿੰਡੋਂ ਉੱਠਣਾ ਨਾ, ਉਹ ਉਜਾੜਾ ਹੀ ਮੰਨੋ। ਪਿੰਡ ਛੱਡਣਾ ਬਹੁਤ ਮੁਸ਼ਕਲ ਆ। ਇੱਕ ਜਨਮ ਭੂਮੀ ਆ, ਹਰੇਕ ਬੰਦੇ ਦਾ ਮਨ ਨਹੀਂ ਹੁੰਦਾ ਵੀ ਮੈਂ ਆਪਦੇ ਪਿੰਡੋਂ ਉੱਠ ਕੇ ਚਲਿਆ ਜਾਵਾਂ। ਬਾਕੀ ਨਹੀਂ ਹੋਣਾ ਚਾਹੀਦਾ, ਅਸੀਂ ਤਾਂ ਇਹਦੇ ਹੱਕ 'ਚ ਨਹੀਂ ਹੈ।
ਯਾਨੀ ਕਿ ਤੁਹਾਡਾ ਪਿੰਡ ਹਲੇ ਬਚਿਆ ਹੋਇਆ ਵਾ ਇਸ ਚੀਜ਼ 'ਚ, ਲੇਕਿਨ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ ਉਹਨਾਂ ਦੀ ਜ਼ਮੀਨਾਂ ਜਿਹੜੀਆਂ ਨੇ ਉਹ ਇਸ ਪ੍ਰੋਜੈਕਟ 'ਚ ਆ ਚੁੱਕੀਆਂ।
ਆ ਚੁੱਕੀਆਂ ਜੀ, ਆ ਚੁੱਕੀਆਂ। ਸਾਡੇ ਗੁਆਂਢੀ ਲਲਤੋਂ ਆ, ਖੇੜੀ ਆ, ਝਮੇੜੀ ਆ, ਦੋਲੋਂ ਆ, ਇਹ ਸਾਰੇ ਪਿੰਡ ਆ ਗਏ। ਥਰੀਕੇ ਵਗੈਰਾ ਸਾਰੇ ਪਿੰਡ ਆ ਗਏ, ਜੋਧਾਂ ਅਤੇ ਪਮਾਲ ਆ, ਜਿੰਨੇ ਵੀ ਆ ਮਤਲਬ ਲਾਗੇ ਪਾਸੇ ਪਿੰਡ ਆ, ਇਹ ਸਾਰੇ ਹੀ ਆ ਗਏ।
ਪਮਾਲ ਨਾਲੇ ਨੇ।
ਪਰ ਅਸੀਂ ਨਹੀਂ ਚਾਹੁੰਦੇ ਵੀ ਉਹਨਾਂ ਨਾਲ ਇਹ ਧੱਕਾ ਹੋਵੇ। ਠੀਕ ਹੈ ਜੀ।
ਠੀਕ, ਧੰਨਵਾਦ ਬਹੁਤ ਬਹੁਤ। ਸੋ ਗੱਲਬਾਤ ਕੀਤੀ ਅਸੀਂ ਲੋਕਾਂ ਦੇ ਨਾਲ ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੀ ਜ਼ਮੀਨ ਐਕਵਾਇਰ ਹੋਈ ਹੈ ਵੀ ਉਹ ਨਹੀਂ ਹੋਣੀ ਚਾਹੀਦੀ ਸੀਗੀ, ਕਿਉਂਕਿ ਬਹੁਤ ਸਾਰੀਆਂ ਜ਼ਮੀਨਾਂ ਅਜਿਹੀਆਂ ਨੇ ਕਿਸਾਨਾਂ ਦੀਆਂ ਜਿਨ੍ਹਾਂ ਦੇ ਵਿੱਚ ਉਹ ਆਪਣਾ ਜਿਹੜਾ ਅੰਨ ਉਗਾਉਂਦੇ ਨੇ। ਔਰ ਤੁਸੀਂ ਵੀ ਇਸ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਕਿ ਖੇਤੀ ਪ੍ਰਧਾਨ ਸੂਬਾ ਹੈ ਪੰਜਾਬ। ਅਗਰ ਪੰਜਾਬ ਦੇ ਵਿੱਚ ਕਿਸਾਨ ਕਿਸਾਨੀ ਨਹੀਂ ਕਰੂਗਾ ਤਾਂ ਉਸ ਤੋਂ ਬਾਅਦ ਕਿਸਾਨ ਕਰੂਗਾ ਕੀ? ਔਰ ਸਭ ਤੋਂ ਜ਼ਿਆਦਾ ਜਿਹੜੀ ਹੈ ਅੰਨ ਉਗਾਉਣ ਤੋਂ ਬਾਅਦ ਜਿਹੜੀ ਸਪਲਾਈ ਕੀਤੀ ਜਾਂਦੀ ਹੈ, ਪੰਜਾਬ ਦੇ ਵਿੱਚ ਕੀਤੀ ਜਾਂਦੀ ਹੈ। ਤਾਂ ਦੇਖਣਾ ਬਣਦਾ ਕਿ ਇਸ ਪ੍ਰੋਜੈਕਟ ਦੇ ਚੱਲਣ ਤੋਂ ਬਾਅਦ ਕੀ ਕੁਝ ਸਾਹਮਣੇ ਆਉਂਦਾ ਹੈ। ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।